ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਪਹੁੰਚੇ, ਜਿਨ੍ਹਾਂ ਦੇ ਨਾਲ ਬੀਜੇਪੀ ਦੇ ਵੱਡੇ ਨੇਤਾ ਵੀ ਮੌਜੂਦ ਰਹੇ। ਤਾਂ ਮਹਾਰਾਣੀ ਪ੍ਰਨੀਤ ਕੌਰ ਵੀ ਉਹਨਾਂ ਦੇ ਨਾਲ ਮੌਜੂਦ ਸੀ। ਇਸ ਮੌਕੇ ਦੇ ਉੱਤੇ ਜਦੋਂ ਮੀਡੀਆ ਦੇ ਮੁਖਾਤਿਬ ਹੋਏ ਤਾਂ ਪੱਤਰਕਾਰਾਂ ਦੇ ਵੱਲੋਂ ਕਿਸਾਨੀ ਅੰਦੋਲਨ ਤੇ ਰਵਨੀਤ ਬਿੱਟੂ ਨੂੰ ਸਵਾਲ ਕੀਤਾ ਗਿਆ, ਤਾਂ ਰਵਨੀਤ ਬਿੱਟੂ ਦੇ ਵੱਲੋਂ ਅਜਿਹਾ ਜਵਾਬ ਦਿੱਤਾ ਗਿਆ ਜਿਸ ਨੂੰ ਸੁਣ ਕੇ ਕਿਸਾਨ ਵੀ ਹੈਰਾਨ ਹੋ ਗਏ ਹੋਣਗੇ ਕਿ ਪਹਿਲਾਂ ਤਾਂ ਰਵਨੀਤ ਬਿੱਟੂ ਸਾਹਿਬ ਦੇ ਸੁਰ ਕੁਝ ਹੋਰ ਸੀ, ਅੱਜ ਸੁਰ ਬਦਲੇ ਹੋਏ ਨਜ਼ਰ ਆ ਰਹੇ ਨੇ। ਤਾਂ ਰਵਨੀਤ ਬਿੱਟੂ ਦੇ ਵੱਲੋਂ ਜੋ ਕੁਝ ਕਿਹਾ ਗਿਆ, ਤੁਹਾਨੂੰ ਇੱਕ ਵਾਰ ਉਹਨਾਂ ਦੀ ਜ਼ੁਬਾਨੀ।
ਇਹ ਮਸਲੇ ਆ ਜਿਹੜੇ ਹੱਲ ਨਹੀਂ ਹੋਏ, ਵੀ ਇਹ ਨਹੀਂ ਹੱਲ ਹੋਊਗਾ।
ਅੱਛਾ, ਡੱਲੇਵਾਲ ਸਾਹਿਬ ਬਿਮਾਰ ਪਏ ਨੇ।
ਸੱਦਾ ਹੈਗਾ ਉਹਨਾਂ ਨੂੰ?
ਨਹੀਂ, ਪਹਿਲ ਤੁਸੀਂ ਕਰ ਦਿਓ।
ਤੁਸੀਂ ਪਹਿਲ ਕਰਕੇ ਕੋਈ ਲੈਟਰ ਹੈਡ ਤੇ ਸੱਦਾ ਦੇ ਦਿਓ।
ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ।
ਕੋਈ ਡੇਟ ਟਾਈਮ ਰੱਖ
ਇਹ ਗੱਲ ਤਾਂ ਉੱਥੇ ਹੀ ਆ ਗਈ।
ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ ਸੱਦਾ ਦਿਓਗੇ?
ਮੈਂ ਆਪਣੇ ਵੱਲੋਂ ਹੀ।
ਹਾਂਜੀ,
ਵੀ ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਮੇਰੇ ਨਾਲ।
ਉਹ ਮੈਂ ਤਾਂ ਨਹੀਂ ਕਹਿੰਦਾ, ਉਹਨਾਂ ਨੇ ਕਹਿਣਾ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿੰਦਾ ਵੀ ਮੈਂ ਆਉਣਾ।
ਤੁਸੀਂ ਚੱਲ ਜਾਓ ਜੀ।
ਤੁਸੀਂ ਜਾ ਰਹੇ ਹੋ ਡੱਲੇਵਾਲ ਸਾਹਿਬ?
ਅੱਛਾ, ਮੇਰੇ ਗੱਲ ਸੁਣੋ,
ਡੱਲੇਵਾਲ ਸਾਹਿਬ ਦਾ ਪਤਾ ਲੈ ਆਓ ਜੀ।
ਮੈਂ ਕਹਿਣਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ, ਮੈਂ ਕਿਹਾ ਮੈਂ ਆਉਣਾ, ਮੈਨੂੰ ਦੱਸ ਦਿਓ ਕਿੱਥੇ।
ਡੱਲੇਵਾਲ ਸਾਹਿਬ ਦਾ ਪਤਾ ਲੈਣ।
ਡੱਲੇਵਾਲ ਸਾਹਿਬ ਕੋਲ ਜਾਓ, ਉਹਨਾਂ ਦਾ ਉਹ ਬਿਮਾਰ ਹੈ,
ਕਿਉਂਕਿ ਬਿਮਾਰ ਹੈ ਕਿਸਾਨ, ਉਹਨਾਂ ਦਾ ਪਤਾ ਲੈਣ।
ਅਸੀਂ ਅਸੀਂ ਅਲਾਊਡ ਨਹੀਂ ਗੇ ਜਾਣਾ, ਕਿਉਂਕਿ ਸਿਆਸੀ ਪਾਰਟੀਆਂ ਦੇ ਕੋਈ ਵੀ ਲੀਡਰ, ਮੈਂ ਨੇੜੇ ਵੀ ਚਲਾ ਗਿਆ ਸੀ ਇੱਕ ਦਿਨ, ਗੁਰੂ ਤੇਗ ਬਹਾਦਰ ਜੀ ਦਾ ਮੈਮੋਰੀਅਲ ਆ, ਉੱਥੇ ਪ੍ਰੋਗਰਾਮ ਰੱਖਿਆ ਸੀ ਪ੍ਰਸ਼ਾਂਤ ਭੂਸ਼ਣ ਨੇ, ਯੋਗਿੰਦਰ ਯਾਦਵ ਨੇ, ਮੇਧਾ ਪਾਟੇਕਰ ਨੇ।
ਕਰਸੀ ਕੋਲੀ।
ਮੈਨੂੰ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਕਹਿੰਦੇ ਵੀ ਤੁਸੀਂ ਇੱਕ ਸਾਲ ਹੋ ਗਿਆ ਧਰਨੇ ਤੇ ਬੈਠੇ ਹੋ, ਤੁਸੀਂ ਕਾਂਗਰਸ ਵੱਲੋਂ ਜਾਓ। ਮੈਂ ਉੱਥੇ ਚਲਾ ਗਿਆ ਵਿਦਆਊਟ ਗਨਮੈਨ ਸਿਕਿਉਰਿਟੀ ਇਕੱਲਾ। ਮੈਂ ਕਿਹਾ ਕਿਸਾਨਾਂ ਦੇ ਤੁਸੀਂ ਕੰਮ ਭੇਜ। ਉਹ ਸੀਗਾ 500 ਮੀਟਰ ਜਾਂ ਕਿਲੋਮੀਟਰ ਜਿੱਥੇ ਰਾਜੇਵਾਲ ਹੋਣੀ ਬੈਠੇ, 500 ਬੰਦਾ। ਆ ਪੁਰਾਣੀ ਵੀਡੀਓ ਕੱਢ ਲਓਗੇ, ਕਿਤੋਂ ਵੀ ਨਿਕਲ ਆਊਗੀ, ਕੱਢ ਲਿਓ ਵੀ ਬਿੱਟੂ ਦੇ। ਮੈਨੂੰ 500 ਬੰਦਾ, ਮੈਂ ਨਿਹੱਤਾ, 500 ਬੰਦੇ ਨੇ ਮੈਨੂੰ ਮਾਰਨ ਪੈ ਗਏ। ਉਹਦਾ ਰੱਬ ਨੇ, ਮੈਂ ਤਾਂ ਕਿਹਾ ਲੋਈ ਲੈ ਕੇ ਬਹਿ ਗਿਆ ਵੀ ਭਾਈ ਮਾਰ ਦੋ। ਕਿਵੇਂ ਹੋਇਆ ਕਿਵੇਂ, ਉਹ ਤਾਂ ਰੱਬ ਦੀ।
ਠੀਕ ਹੈ।
ਮੈਂ ਤਾਂ ਤਾਂ ਨਹੀਂ, ਉਹ ਵੀ ਨਹੀਂ, ਉਹ ਵੀ ਮੈਂ ਕਹਿੰਦਾ ਸੀ, ਮੈਂ ਉਹ ਵੀ ਕਿਹਾ ਵੀ ਕਿਸਾਨ ਨਹੀਂ ਸੀ, ਖਾਲਿਸਤਾਨੀ ਸੀ, ਉਹ ਅਲੱਗ ਸੀ।
ਤਾਂ ਨਹੀਂ ਜਾਣਾ ਚਾਹੁੰਦੇ।
ਮੈਂ ਕਿਸੇ ਤੇ FIR ਵੀ ਦਰਜ ਨਹੀਂ ਕਰਾਈ, ਉਹ ਤਾਂ ਵੀਡੀਓ ਸਾਰਿਆਂ ਦੇ ਮੂਹਰੇ ਆ। ਮੈਨੂੰ ਕੋਈ ਮਾਰਨ ਆ ਗਿਆ, ਕੋਈ ਇੱਕ ਕਿਸੇ ਦੇ ਡੰਡਾ ਹੀ ਮਾਰਦੇ, ਕੋਈ ਛੱਡਦਾ ਪਰਚਾ ਕਰਾਉਣੋਂ? ਮੈਂ ਕਿਸੇ ਤੇ FIR ਦਰਜ ਨਹੀਂ ਕਰਾਈ ਵੀ ਮੇਰੇ ਨੇ, ਮੇਰੇ ਕਿਸਾਨ ਨੇ। ਜੇ ਇੱਥੇ 307 ਜਾਂਚ ਬੰਨੇਗੇ ਕਿੰਨੇ ਲੋਕ, ਮੁੜ ਕੇ ਕੌਣ? ਮੈਂ ਅੱਜ ਵੀ ਇਹੀ ਕਹਿੰਦਾ ਵੀ ਮੈਂ ਤਾਂ ਬੋਲ ਦਿੰਦਾ, ਮੇਰੀ ਇੱਕ ਆਦਤ ਆ, ਮੈਂ ਜੋ ਮਨ ਚ ਆ ਮੇਰੇ ਮੈਂ ਕਹਿ ਦਿੰਦਾ, ਮੈਂ ਕਦੇ ਕਦੇ ਵੀ ਲੁਕੋਈ ਨਹੀਂ। ਮੈਂ ਕਿ ਮੇਰੇ ਜਿੰਨਾ ਕੌਣ ਖੁਸ਼ਕਿਸਮਤ ਹੋਊਗਾ ਜੇ ਮੈਂ ਅੱਜ ਮੰਤਰੀ ਬਣਿਆ ਪੰਜਾਬ ਦਾ, ਤੇ ਮੈਨੂੰ ਬਣਾਇਆ ਵੀ ਕੀ ਕਾਹਦੇ ਲਈ ਆ? ਜੇ ਮੇਰੇ ਬੰਦੇ ਮੇਰੇ ਨਾਲ ਹੀ ਗੱਲ ਨਹੀਂ ਕਰਨਗੇ ਜਾਂ ਮੈਂ ਉਹਨਾਂ ਨਾਲ ਨਹੀਂ ਕਰੂੰਗਾ, ਮੇਰਾ ਮੰਤਰੀ ਬਣਨ ਦਾ ਫਾਇਦਾ ਵੀ ਕੀ ਹੈ?
ਹੁਣ ਗੱਲ ਤਾਂ ਇਹ ਆ ਵੀ ਉਹ ਮੈਨੂੰ ਇਹ ਇਸ ਗੱਲ ਜੋਗਾ ਸਮਝਦੇ ਆ ਜਾਂ ਨਹੀਂ ਸਮਝਦੇ ਤਾਂ ਉਹਨਾਂ ਤੇ ਆ। ਮੈਂ ਤਾਂ ਕਹਿ ਹੀ ਸਕਦਾ, ਮੈਂ ਪਹਿਲੇ ਦਿਨ ਦਾ ਕਹਿਣਾ, ਜਦੋਂ ਅਜੇ ਆਹ ਧਰਨਾ ਸ਼ੁਰੂ ਨਹੀਂ ਹੋਇਆ ਸੀ, ਵੀ ਭਾਈ ਮੈਨੂੰ ਦੱਸ ਦਿਓ ਮੈਂ ਕਿਤੇ ਆਵਾਂ, ਤੁਸੀਂ ਆਉਣਾ ਤੁਸੀਂ ਆ ਜਾਓ, ਕਿਸੇ ਨੂੰ ਭੇਜਣਾ ਕਿਸੇ ਨੂੰ ਭੇਜ ਦਿਓ। ਆਪਾਂ ਕਿਉਂ ਕਿਸੇ ਤੋਂ, ਹਰਿਆਣੇ ਪੁਲਿਸ ਤੋਂ ਜਾਂ ਹੋਰ ਕਿਸ ਤੋਂ ਅਸੀਂ ਕਿਉਂ ਡਾਂਗਾਂ ਖਾਈਏ ਪੰਜਾਬੀ? ਅਸੀਂ ਕਿਉਂ ਅੱਥਰੂ ਗੈਸ ਦੇ ਗੋਲੇ ਖਾਈਏ ਉਹਨਾਂ ਤੋਂ ਭਾਈ ਪੰਜਾਬੀ? ਤੇ ਸਾਡੀ ਧਰਤੀ 'ਚ ਇਹ ਤਾਂ ਮਰੇ ਹੋਏ ਨੇ ਆਮ ਆਦਮੀ ਵਾਲੇ ਸੀਐਮ ਤੇ ਸਰਕਾਰ, ਪੰਜਾਬ ਦੀ ਧਰਤੀ 'ਚ ਉਹਨਾਂ ਨੇ ਲਾਏ ਹੋਈਆਂ। ਅੱਜ ਤੱਕ ਸ਼ੁਭਕਰਨ ਮਰਿਆ, ਸ਼ਹੀਦ ਹੋਇਆ, ਅੱਜ ਤੱਕ FIR ਨਹੀਂ ਦਰਜ ਹੋਈ ਇਹਨਾਂ ਤੋਂ ਕਿਤੇ। ਕਿਉਂ ਨਾ ਕੀਤੀ? ਉੱਥੇ ਦੇ SSP, DC ਤੇ ਕਿਉਂ ਨਾ ਕੀਤੀ? ਜੇ ਹਿੰਮਤ ਆ, ਆਹ ਜਿਹੜਾ ਨਾਂ ਲੈਂਦੇ ਹੋ, ਕਿਹਦਾ ਨਾਂ ਲੈਂਦੇ ਸੀ ਤੁਸੀਂ? ਆ ਪਿੱਛੇ ਕਹਿੰਦੇ ਕੋਈ ਪ੍ਰੈਸ ਕਾਨਫਰੰਸ ਕਰ ਰਿਹਾ ਕੋਈ।
ਅਮਨ ਅਰੋੜਾ ਜੀ।
ਅਮਨ ਅਰੋੜੇ ਨੂੰ ਪੁੱਛੋ, ਤੇਰੀ ਸਰਕਾਰ ਤੋਂ ਅਮਨ ਸਾਹਿਬ ਮੇਰਾ ਵੱਡਾ ਭਰਾ ਏ, ਅਮਨ ਸਾਹਿਬ ਤੁਸੀਂ ਬੀੜਾ ਚੱਕੋ ਲੈ, ਅੱਜ ਪਾਰਟੀ ਦੇ ਪ੍ਰਧਾਨ ਹੋ, ਲੈ ਆਪਣੇ ਪ੍ਰਧਾਨ ਹੁੰਦੇ ਆ ਬਹਿ ਜਾਓ ਸੀਐਮ ਦੇ ਘਰ ਦੇ ਬਾਹਰ, ਵੀ ਜਿਨ੍ਹਾਂ ਨੇ ਸ਼ੁਭਕਰਨ ਦੇ ਗੋਲੀ ਮਾਰੀ ਸੀ, ਜਿਨ੍ਹਾਂ ਨੇ ਅੱਥਰੂ ਗੈਸ ਸਿੱਟ ਕੇ ਸਾਡੇ ਨੌਜਵਾਨ ਬਜ਼ੁਰਗ ਜ਼ਖਮੀ ਕੀਤੇ ਸੀ ਹਰਿਆਣੇ ਵਾਲਿਆਂ ਨੇ, ਜਾਂ ਜਿਹੜੀ ਵੀ ਸੈਂਟਰ ਦੀ ਫੋਰਸ ਸੀ, ਕਰੋ FIR ਦਰਜ ਉਹਨਾਂ ਤੇ। ਲੈ ਬਹਿ ਜਾ ਜਾ ਕੇ।
ਜ਼ੀਰੋ ਨੰਬਰ
ਜੇ
ਨਹੀਂ, ਉਹ ਹਰਿਆਣੇ 'ਚ ਹੋਈ ਹੈ ਜੀ, ਤੁਸੀਂ ਕਹਿੰਦੇ ਪੰਜਾਬ 'ਚ ਹੋਣੀ ਚਾਹੀਦੀ ਹੈ।
ਇਹਨਾਂ ਨੇ ਹੀ ਕੀਤੀ ਹੈ ਜ਼ੀਰੋ। ਇਹ ਕਿਉਂ ਨਹੀਂ ਇਹ ਕਰਨ ਐਸ
ਹਰਿਆਣੇ ਨੂੰ ਦੇ
ਸਿੰਘਾਂ ਦਾ ਮਾਮਲਾ ਬੜਾ ਲਟਕਦਾ ਜਾ ਰਿਹਾ ਹੈ, ਕੀ ਲੱਗਦਾ ਤੁਹਾਨੂੰ ਕਿ ਹੱਲ ਹੋਊਗਾ ਬੰਦੀ ਸਿੰਘਾਂ ਦਾ? ਜੇ ਭਾਈ ਰਾਜੋਆਣਾ ਦੀ ਗੱਲ ਕੀਤੀ ਜਾਵੇ, ਉਹ ਤੁਸੀਂ ਤਲਖੀ ਪਰ ਜਿਹੜਾ ਬਿਆਨ ਦਿੰਦੇ ਹੋ, ਕੀ ਲੱਗਦਾ ਕਿ
ਨਹੀਂ। ਹੁਣ ਮੈਨੂੰ ਨਹੀਂ, ਹੁਣ ਮੈਨੂੰ ਨਹੀਂ ਲੱਗਦਾ ਹੱਲ, ਕਿਉਂਕਿ ਜਿਹੜੇ ਹੱਲ ਕਰਾਉਣ ਵਾਲੇ ਸੀਗੇ, ਜਿਹੜੇ ਵਕੀਲ ਕਰਦੇ ਸੀ, ਜਿਹੜੇ ਉਹਨਾਂ ਦੀਆਂ ਹਾਮੀਆਂ ਭਰਦੇ ਸੀ, ਜਿਹੜੇ ਉਹਨਾਂ ਨੂੰ ਅਵਾਰਡ ਦਿੰਦੇ ਸੀ, ਉਹਨਾਂ ਦਾ ਪਾਸਾ ਹੀ ਜਿਹੜਾ ਉਹਨਾਂ ਨੂੰ ਵੀ ਹੁਣ ਸਮਝ ਆ ਗਈ ਵੀ ਇਹ ਕੀ ਨੇ। ਮੇਰੇ ਵੱਲੋਂ ਕੋਈ ਆਬਜੈਕਸ਼ਨ ਨਹੀਂ।
ਅੱਜ ਕੱਲ੍ਹ ਰਾਜੋਆਣਾ ਦੀ ਰਿਹਾਈ ਦੀ ਗੱਲ ਚੱਲਦੀ ਹੈ ਜੀ, ਤੁਹਾਡਾ ਕੀ ਸਟੈਂਡ ਹੋਊਗਾ?
ਤੇ ਮੈਂ ਤਾਂ ਕਹਿ ਤਾ ਵੀ ਸਾਡਾ ਤਾਂ ਕੋਈ ਇੱਥੇ ਲੈਣਾ ਦੇਣਾ ਨਹੀਂ, ਜੋ ਮਰਜ਼ੀ ਕਰੋ।
ਸਰ, ਚੌੜੇ ਨੂੰ ਲੈ ਕੇ ਤੁਸੀਂ ਬਿਆਨ ਦਿੱਤਾ ਸੀਗਾ ਕਿ ਉਹਨੂੰ ਸਨਮਾਨਿਤ ਕਰਨਾ ਚਾਹੀਦਾ, ਉਹਦੀ ਗੈਲਰੀ 'ਚ ਫੋਟੋ ਲੱਗਣੀ।
ਇਹ ਗੱਲ ਨਾ ਕਈ ਵਾਰ ਸਮਝ 'ਚ, ਕਿਉਂਕਿ ਹੁਣ ਮੈਂ ਆਪਣੀ ਸੋਚ ਨਾਲ ਗੱਲ ਕਹਿਣਾ, ਜਿਹਨੇ ਮੂਹਰੇ ਆ ਉਹਨੇ ਸਮਝਣਾ ਆਪਣੀ ਸੋਚ ਨਾਲ। ਮੈਂ ਇਹ ਕਿਹਾ ਸੀ ਵੀ ਜਦੋਂ ਜਦੋਂ ਬਗਾਨੇ ਦੇ ਘਰੇ ਅੱਗ ਲੱਗੀ ਹੋਵੇ ਨਾ, ਬਗਾਨੇ ਦੇ, ਤਾਂ ਉਹ ਲੋਹੜੀ ਲੱਗਦੀ ਹੈ, ਜਦੋਂ ਆਪਣੇ ਘਰੇ ਲੱਗੇ ਸੇਕ ਲੱਗਦਾ। ਮੈਂ ਇਹ ਕਹੀ ਸੀ ਵੀ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਨਾ, ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਬਈ ਇਹ ਬੰਦੀ ਸਿੰਘ ਆ, ਇਹਦੀ ਫੋਟੋ ਦਰਬਾਰ ਸਾਹਿਬ ਦੇ ਉੱਥੇ ਮਿਊਜ਼ੀਅਮ ਚ ਲਾਓ, ਇਹਨੂੰ ਸਨਮਾਨ ਕਰੋ, ਇਹਦੀ ਭੈਣ ਨੂੰ ਇਲੈਕਸ਼ਨ ਲੜਾਓ, ਵੀ ਹੁਣ ਇਹ ਜਿਹੜਾ ਚੌੜਾ ਏ, ਇਹ ਸਰਦਾਰ ਬੇਅੰਤ ਸਿੰਘ ਦੇ ਅਸੈਸੀਨੇਸ਼ਨ, ਇਹ ਸਭ ਤੋਂ ਵੱਡੀ ਬੁੜੈਲ ਜੇਲ੍ਹ ਟਨਲ ਜਿਹੜੀ ਤਾਰਾ, ਭਿਉਰਾ, ਹਵਾਰਾ, ਜਿਹਨੇ ਭਜਾਏ ਸੀ, ਇਹ ਉਹ ਸਕੀਮ ਬਣਾਉਣ ਵਾਲਾ ਇਹ ਚੌਰਾ ਸੀ। ਉਦੋਂ ਬਾਅਦ 2009 ਚ ਮੈਨੂੰ ਬਰੂਦ ਦੀ ਗੱਡੀ ਭਰ ਕੇ ਐਂਬੈਸਡਰ ਮੇਰੇ ਕੌਨਵਾਈ 'ਚ ਮਾਰਨ ਲਈ ਇਹ ਜੇਲ੍ਹ 'ਚ ਗਿਆ ਸੀ। ਮੈਂ ਇਹ ਕਹਿੰਦਾ ਸੀ ਵੀ ਅੱਜ ਜੋ ਸਾਡੀ ਉਮਰ ਸੀ 18 19 ਸਾਲ ਮੇਰੀ ਉਮਰ ਸੀ, ਅੱਜ ਸੁਖਬੀਰ ਦੇ ਬੱਚਿਆਂ ਦੀ ਉਮਰ। ਅੱਜ ਮਜੀਠੀਆ ਸਾਹਿਬ ਤੁਹਾਡੇ ਦਰਦ ਹੋਇਆ ਨਾ, ਅਜੇ ਤਾਂ ਗੋਲੀ ਚੱਲੀ ਉਹ ਇੱਧਰ ਨੂੰ ਆ ਕਿੱਧਰੇ ਨੂੰ। ਸਾਡੇ ਤਾਂ 17 ਬੰਦੇ, ਛੱਡ ਦੋ ਸਰਦਾਰ ਬੇਅੰਤ ਸਿੰਘ ਜੀ ਨੂੰ, ਛੱਡ ਦੋ ਸਰਦਾਰ ਬੇਅੰਤ ਸਿੰਘ ਨੂੰ, ਅਸੀਂ ਨਹੀਂ ਕਹਿੰਦੇ। ਜਿਹੜੇ ਨਾਲ 17 ਬੰਦੇ ਸ਼ਹੀਦ ਹੋਏ, ਡਾਕਟਰ, ਉਹਦਾ ਕੀ ਕਸੂਰ ਸੀ ਉਹਦੇ ਬੱਚਿਆਂ ਦਾ? ਐਮਐਲਏ ਜਿਹਦਾ ਵਿਆਹ ਹੋਏ ਨੂੰ ਸਾਲ ਹੋਇਆ ਸੀ, ਡਰਾਈਵਰ ਦਰਸ਼ਨ ਸਿੰਘ ਜਿਹਦਾ 1 ਮਹੀਨੇ ਦਾ ਬੱਚਾ ਸੀ, ਐਨਐਸਜੀ ਵਾਲੇ।
ਤਾਂ ਤੁਸੀਂ ਸੁਣਿਆ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਕਿ ਮੈਂ ਪਹਿਲਾਂ ਵੀ ਕਿਸਾਨੀ ਅੰਦੋਲਨ ਦੇ ਵਿੱਚ ਗਿਆ ਸੀ, ਪਰ ਮੇਰੇ ਤੇ ਹਮਲਾ ਹੋ ਗਿਆ ਸੀ, ਨਿਹੱਥਾ ਸੀ ਮੈਂ। 500 ਜਿਹੜੇ ਲੋਕ ਮੇਰੇ ਉੱਤੇ ਹਮਲਾ ਕਰ ਦਿੰਦੇ ਨੇ, ਹਾਲਾਂਕਿ ਮੈਂ ਕਿਹਾ ਉਹ ਕਿਸਾਨ ਨਹੀਂ ਸੀ, ਉਹ ਖਾਲਿਸਤਾਨੀ ਸੀ ਜਿਨ੍ਹਾਂ ਨੇ ਹਮਲਾ ਕਰਿਆ। ਤੇ ਹੁਣ ਵੀ ਕਿਹਾ ਕਿ ਮੈਂ ਹਮੇਸ਼ਾ ਤਿਆਰ ਹਾਂ ਕਿਸਾਨਾਂ ਦੇ ਕੋਲ ਜਾਣ ਦੇ ਲਈ, ਪਰ ਸਾਨੂੰ ਅਲਾਉਡ ਨਹੀਂ ਕੀਤਾ, ਅਸੀਂ ਉੱਥੇ ਨਹੀਂ ਜਾ ਸਕਦੇ। ਕਿ ਮੈਂ ਮੰਤਰੀ ਬਣਿਆ, ਮੇਰੇ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਵੇ, ਮੇਰੇ ਕਿਸਾਨਾਂ ਨੂੰ ਫਾਇਦਾ ਹੋਵੇ, ਕਿਸਾਨ ਜਦ ਮਰਜ਼ੀ ਮੇਰੇ ਕੋਲ ਆ ਸਕਦੇ ਨੇ। ਤੇ ਨਾਲੇ ਕਿਹਾ ਕਿ ਅਸੀਂ ਪੰਜਾਬੀ, ਅਸੀਂ ਹਰਿਆਣਾ ਦੀ ਪੁਲਿਸ ਤੋਂ ਕਿਉਂ ਗੋਲੇ ਖਾਈਏ? ਅਸੀਂ ਕਿਸਾਨਾਂ ਦੀ ਕਿਸਾਨ ਆ, ਅਸੀਂ ਪੰਜਾਬੀ ਆ, ਅਸੀਂ ਹਰਿਆਣਾ ਦੀ ਪੁਲਿਸ ਦਾ ਤਸ਼ੱਦਦ ਕਿਉਂ ਝੱਲੀਏ? ਤਾਂ ਇਹ ਜਿਹੜੇ ਸੁਰ ਬਦਲੇ ਹੋਏ ਨੇ, ਇਸ ਦੇ ਪਿੱਛੇ ਕੀ ਕਾਰਨ ਮੰਨਦੇ ਹੋ ਤੁਸੀਂ? ਕਮੈਂਟ ਕਰਕੇ ਜ਼ਰੂਰ।